ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੀ ਜ਼ਮਾਨਤ ਰੱਦ ਹੋਣ ਤੋਂ ਬਾਅਦ ਸੀਐਮ ਭਗਵੰਤ ਮਾਨ ਦਾ ਆਇਆ ਵੱਡਾ ਬਿਆਨ। Bikram Singh Majithia ਦੇ ਘਰ ਤੇ ਵੀ ਚੱਲੂਗਾ ਪੀਲਾ ਪੰਜਾ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ, ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਇਹ ਤਾਂ ਬਰਕਤ ਵਾਲੀ ਧਰਤੀ। ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ। ਪੰਜਾਬ ਭੁੱਖਾ ਕਿਵੇਂ ਮਰਨ ਲਾਤਾ ਇਹਨਾਂ ਨੇ? ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗੇ ਅਸੀਂ? ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ? ਇੰਨੀ ਸੋਹਣੀ ਧਰਤੀ, ਇੰਨੇ ਕਿ ਮਿਹਨਤੀ ਕੌਮ, ਹਰ ਕਿਸਮ ਦਾ ਮੌਸਮ, ਫੇਰ ਵੀ ਭੱਜੀ ਜਾਂਦੇ ਆ ਇਹਨਾਂ ਕਰਕੇ, ਇਹਨਾਂ ਕਰਕੇ। ਇਹਨਾਂ ਦਾ ਕੋਈ ਗਿਆ ਬਾਹਰ? ਇਹ ਆਪ ਸਾਰੇ ਇੱਥੇ ਹੀ ਨੇ। ਲੁੱਟ ਲੁੱਟ ਕੇ ਪੰਜਾਬ ਦਾ। ਉਹ ਮੈਨੂੰ ਕੋਈ ਕਹਿੰਦਾ ਗਿਰਜਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰਜਾਂ? ਮੈਂ ਗਿਰਜਾਂ ਸ਼ਰਮ ਨਾਲ ਹੀ ਚਲੀਆਂ ਗਈਆਂ ਵੀ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ। ਖੂਨ ਹੀ ਨਿਚੋੜਨਾ ਹੁੰਦਾ, ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ, ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ। ਉਹ ਬਣਾ ਲਏ ਕਿਤੇ ਕਿਤੇ ਕਦੇ ਕਿਤੇ, ਕੋਈ ਨਹੀਂ, ਸਭ ਨਿਕਲਣਗੇ, ਸਭ ਦੀਆਂ ਕਾਗਜ਼ ਆਈ ਜਾਂਦੇ ਨੇ, ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ। ਆ ਜਿਹੜੇ ਇੱਕਦਮ ਤੁਸੀਂ ਦੇਖੋ ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਜੀ। ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ। ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ ਦੱਸ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ। ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂਹ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਰਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਰਾਣਾ ਉੱਥੇ। ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ, ਪਹਿਲਾਂ ਚੈੱਕ ਕਰ ਲੈਂਦੇ। ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਹਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ, ਮਾਵਾਂ ਦੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕੀਤੀਆਂ, ਚਿੱਟੇ ਰੰਗ ਦੇ ਸੱਥਰ ਵਿਛਾਏ ਆ, ਆਪਦੇ ਘਰ ਪਾ ਲਏ ਵੱਡੇ ਵੱਡੇ, ਉੱਥੇ ਦੀਪਮਾਲਾ ਹੁੰਦੀ ਹੈ, ਐਂ ਦੀਪਮਾਲਾ ਨਹੀਂ ਹੋਣ ਦਿੰਦੇ ਤਾਂ ਫਿਰ ਜੇਸੀਬੀ ਵਾਲਾ ਪੰਜਾ ਚੱਲੂਗਾ, ਫਿਰ ਉੱਥੇ ਐ ਨਹੀਂ ਚੱਲ ਸਕਦਾ ਫਿਰ ਕੰਮ। ਬਾਕੀ ਤੁਹਾਡੀ ਮਰਜ਼ੀ ਹੈ, ਤੁਹਾਨੂੰ ਚੰਗਾ ਲੱਗਦਾ ਇਹ ਕੰਮ ਤਾਂ ਮੈਨੂੰ ਤਾੜੀਆਂ ਮਾਰ ਦਿਓ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਕਰੋ। ਗਲਤ ਕੰਮ ਮੈਂ ਕਰਦਾ ਨਹੀਂ, ਨਾ ਮੇਰਾ ਕਮਿਸ਼ਨ ਹੈ ਕਿਸੇ ਨਾਲ, ਮੇਰਾ ਨਾ ਕਿਸੇ ਢਾਬੇ 'ਚ ਹਿੱਸਾ ਹੈ, ਨਾ ਮੇਰਾ ਕਿਸੇ ਬੱਸ 'ਚ ਹਿੱਸਾ ਹੈ, ਨਾ ਮੇਰਾ ਕਿਸੇ ਹਵੇਲੀ 'ਚ ਹਿੱਸਾ ਹੈ, ਨਾ ਮੇਰਾ ਕਿਤੇ ਕੋਈ ਅੱਜ ਜਿਹੜੀਆਂ ਰੇਤੇ ਦੀਆਂ ਖਾਨਾਂ ਜੀਆਂ ਉਹਨਾਂ 'ਚ ਹਿੱਸਾ ਹੈ। ਮੇਰਾ ਹਿੱਸਾ ਜ਼ਰੂਰ ਹੈ, ਪਰ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ। ਹਰ ਫੌਜੀ ਜਵਾਨ, ਪੰਜਾਬ ਦਾ ਫੌਜੀ ਜਵਾਨ ਦੇਸ਼ ਦੇ ਵਿੱਚ ਜਿੱਥੇ ਮਰਜੀ ਸਰਹੱਦਾਂ ਦੀ ਰਾਖੀ ਕਰਦਾ ਹੋਇਆ, ਚਾਹੇ ਅਗਰਤਲਾ, ਚਾਹੇ ਨਾਗਾਲੈਂਡ, ਚਾਹੇ ਬੰਗਲਾਦੇਸ਼ ਦਾ ਬਾਰਡਰ, ਚਾਹੇ ਕਾਰਗਿਲ, ਕੋਈ ਸ਼ਹੀਦ ਹੋ ਜਾਏ, ਇੱਕ ਕਰੋੜ ਰੁਪਈਆ ਉਹਦੇ ਘਰੇ ਲੈ ਕੇ ਜਾਂਦੇ ਜੀ, ਇੱਕ ਕਰੋੜ ਰੁਪਈਆ। ਕੋਈ ਜਾਨ ਨਹੀਂ ਵਾਪਸ ਆਉਂਦੀ ਕਰੋੜ ਨਾਲ, ਪਰ ਘੱਟੋ ਘੱਟ ਕਬੀਲਦਾਰੀ ਚੱਲਦੀ ਰਹਿੰਦੀ ਹੈ, ਘਰ ਨਾ ਬਰਬਾਦ ਹੋ ਜੇ, ਕਬੀਲਦਾਰੀ ਚੱਲਦੀ ਰਹਿੰਦੀ। ਇਸੇ ਤਰ੍ਹਾਂ ਪੰਜਾਬ ਪੁਲਿਸ ਆ ਖੜੇ ਨੇ, ਆਪਣੇ ਆਪਣੇ ਚਾਚੇ ਤਾਏ ਨੇ, ਆਪਣੇ ਭਰਾ ਨੇ ਸਾਰੇ। ਇਹਨਾਂ ਚੋਂ ਕੋਈ ਡਿਊਟੀ ਦੌਰਾਨ ਸ਼ਹੀਦ ਹੋ ਜੇ, ਰੋਜ਼ ਗੋਲੀਆਂ ਦਾ ਸਾਹਮਣਾ ਕਰਦੇ ਆ ਰੋਜ਼, ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜੇ, ਇੱਕ ਕਰੋੜ ਰੁਪਇਆ ਸਰਕਾਰ ਵੱਲੋਂ ਤੇ ਇੱਕ ਕਰੋੜ ਰੁਪਇਆ H D F C bank ਨਾਲ ਅਸੀਂ ਸਮਝੌਤਾ ਕੀਤਾ ਹੋਇਆ, ਦੋ ਕਰੋੜ ਰੁਪਇਆ ਇਹਨਾਂ ਦੇ ਘਰੇ ਪਰਿਵਾਰ ਨੂੰ ਜਾਂਦਾ ਤਾਂ ਕਿ ਪਰਿਵਾਰ ਚੱਲਦਾ ਰਹੇ, ਪਰਿਵਾਰ 'ਚ ਕਮਾਊ ਜੀ ਕਿਤੇ ਪਰਮਾਤਮਾ ਦਾ ਭਾਣਾ ਹੋ ਗਿਆ, ਘਰ ਨਾ ਬਰਬਾਦ ਹੋ ਜੇ। ਅਸੀਂ ਤਾਂ ਉਹ ਬੰਦੇ ਆਂ ਜੀ, ਸਾਡਾ ਤਾਂ ਇਹ ਹਿੱਸਾ ਤੁਹਾਡੇ ਨਾਲ, ਹੋਰ ਕੋਈ ਹਿੱਸਾ ਨਹੀਂ। ਇਹ ਹੁੰਦੇ ਇਹਨਾਂ ਨੇ ਉਹ ਚੋਂ ਵੀ ਪੈਸੇ ਖਾ ਜਾਣੇ ਸੀ, ਵਿੱਚੋਂ ਅੱਧੇ ਰੱਖ ਲਓ, ਇਹ ਸ਼ਹੀਦਾਂ ਦੇ ਕੱਫਣ ਖਾ ਗਏ ਯਾਰ। ਇਹ ਇਹ ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੇ, ਇਹ ਨਹੀਂ ਛੱਡਦੇ ਕੁਛ ਵੀ। ਕਿਸੇ ਦੀ ਮਿੰਨੀ ਬੱਸ ਚੱਲਦੀ ਹੈ, ਲੈ ਲਓ। ਇੱਥੋਂ ਮੈਂ ਨਾ ਚਮਕੌਰ ਸਾਹਿਬ ਤੋਂ, ਮੈਂ ਮੋਰਿੰਡੇ ਤੋਂ ਚਮਕੌਰ ਸਾਹਿਬ ਜਾ ਰਿਹਾ ਸੀਗਾ, ਮੈਂ ਐਮਪੀ ਹੁੰਦਾ ਸੀ ਉਦੋਂ। ਰਾਹ 'ਚ ਕੋਈ ਢਾਬਾ ਆਇਆ ਸੀਗਾ, ਉੱਥੇ ਰੋਟੀ ਖਾਣ ਲੱਗ ਗਏ ਰਾਤ ਨੂੰ। ਚਮਕੌਰ ਸਾਹਿਬ ਤੋਂ ਮੋਰਿੰਡੇ ਜਾ ਰਿਹਾ ਸੀ ਮੈਂ, ਤੇ ਰੋਟੀ ਖਾਣ ਲੱਗ ਗਏ ਤੇ ਉਹ ਚਲੋ ਪਤਾ ਲੱਗ ਗਿਆ, ਫੋਟੋ ਖਿਚਾਉਣ ਵਾਲੇ ਆ ਗਏ, ਭਗਵੰਤ ਮਾਨ ਆ ਗਿਆ। ਉਹਨਾਂ ਦਾ ਟੱਬਰ ਵੀ ਢਾਬੇ ਵਾਲਿਆਂ ਦਾ ਉੱਥੇ ਹੀ ਵਿੱਚ ਮਗਰਲੇ ਪਾਸੇ ਘਰ ਸੀ ਉਹਨਾਂ, ਉਹ ਵੀ ਆ ਗਏ।
ਆ ਕੇ ਪਰਿਵਾਰ ਆ ਗਿਆ, ਕਹਿੰਦੇ ਜੀ ਫੋਟੋ ਖਿਚਾਉਣੀ ਹੈ। ਖਿਚਾ। ਮੈਂ ਕਿਹਾ ਬੜਾ ਵਧੀਆ ਢਾਬਾ ਬਣਾਇਆ ਜੀ, ਉਹ ਦੋ ਦੋ ਮੰਜੇ ਜੋੜ ਕੇ ਸਪੀਕਰ ਜਿਹਾ ਲਾਇਆ ਹੋਇਆ, ਪੁਰਾਣਾ ਕਲਚਰ ਜਿਹਾ, ਤੇ ਬੜਾ ਵਧੀਆ ਬਣਾਇਆ। ਮੈਂ ਕਿਹਾ ਸਰਦਾਰ ਸਾਹਿਬ, ਕਹਿੰਦੇ ਹਾਂਜੀ। ਕਿਵੇਂ ਚੱਲਦਾ ਹੈ? ਵਧੀਆ ਚੱਲਦਾ ਹੈ। ਮੈਨੂੰ ਪਰਾਂ ਲਿਜਾ ਕੇ ਕਹਿੰਦਾ ਬਸ ਆਹ ਗੱਲ ਤਾਂ ਪੁੱਛੋ ਹੀ ਨਾ ਜੀ, ਅਕਾਲੀਆਂ ਦਾ ਰਾਜ ਸੀ ਉਦੋਂ, ਮੈਂ ਐਮਪੀ ਸੀ ਉਦੋਂ, ਸੋਲਾਂ ਦੀ ਗੱਲ ਹੋਣੀ। ਕਹਿੰਦਾ ਬਸ ਦੋ ਵੇਲੇ ਇਹੀ ਅਰਦਾਸ ਕਰੀਦੀ ਹੈ, ਬਾਹਲਾ ਵਧੀਆ ਨਾ ਚੱਲੇ ਨਹੀਂ ਤਾਂ ਹਿੱਸਾ ਪਾ ਲੈਣਗੇ। ਦੱਸੋ ਆਪਦੀ ਸਫਲਤਾ ਤੋਂ ਹੀ ਡਰਨ ਲਾਤੇ ਯਾਰ, ਦੱਸੋ ਵੀ ਬਾਹਲਾ ਵਧੀਆ ਨਾ ਚੱਲੇ ਨਹੀਂ ਤਾਂ ਹਿੱਸਾ ਪਾ ਲੈਣਗੇ। ਉਹ ਯਾਰ ਸਰਕਾਰਾਂ ਦਾ ਕੰਮ ਹੁੰਦਾ ਕਾਮਯਾਬ ਕਰਨਾ ਲੋਕਾਂ ਨੂੰ। ਸਰਕਾਰਾਂ ਕਹਿੰਦੀਆਂ ਤੂੰ ਕਾਮਯਾਬ ਕਿਵੇਂ ਹੋ ਗਿਆ ਸਾਡੇ ਪੁੱਛੇ ਬਿਨਾਂ, ਲੈ ਦੇ ਹਿੱਸਾ। ਇਸ ਕਰਕੇ ਬੱਚੇ ਬਾਹਰ ਚਲੇ ਗਏ, ਲੋਕਾਂ ਦੇ ਇੱਧਰ ਨੂੰ ਚਲੋ ਜਾਓ, ਬਿਜ਼ਨਸਮੈਨ ਬਾਹਰ ਚਲੇ ਗਏ। ਇਹ ਕੰਮ ਹੁਣ।
ਅਠਾਰਾਂ ਅਗਸਤ ਨੂੰ ਉਹਨਾਂ ਦੇ ਵਕੀਲਾਂ ਵੱਲੋਂ ਇਹ ਦਾਅਵਾ ਕੀਤਾ ਜਾਣ ਡਿਆ ਸੀਗਾ ਕਿ Bikram Singh Majithia ਦੀ ਜ਼ਮਾਨਤ ਜਿਹੜੀ ਹੈ ਹੋ ਜਾਏਗੀ। ਅਸੀਂ ਵੀ ਆਪਣੇ ਚੈਨਲ ਉੱਤੇ ਇਹ ਵੀਡੀਓ ਪਾਈ ਸੀਗੀ ਕਿ ਉਹਨਾਂ ਦੇ ਵਕੀਲਾਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈਗਾ। ਬਾਕੀ ਹਾਲਾਤ ਵਾਕਿਆਤ ਕੀ ਕਹਿ ਰਹੇ ਹੈਗੇ ਆ, ਇਹ ਤੇ ਵਕਤ ਹੀ ਦੱਸੇਗਾ ਕਿ ਕਿਹਦੇ ਜਿਹੜੀ ਹੈ ਉਹ ਗੱਲ ਜ਼ਿਆਦਾ ਅਸਰ ਰੱਖਦੀ ਹੈ ਔਰ ਕਿਹਦੀ ਨਹੀਂ। ਪਰ ਕੱਲ੍ਹ ਅਠਾਰਾਂ ਅਗਸਤ ਦੀ ਤਾਰੀਖ ਦੇ ਵਿੱਚ Bikram Singh Majithia ਦੀ ਜ਼ਮਾਨਤ ਦੇ ਜਿਹੜੇ ਦਾਅਵੇ ਕੀਤੇ ਜਾਂਦੇ ਸੀ ਉਹ ਰੱਦ ਹੋ ਗਏ, ਕਿਉਂਕਿ ਹਾਈ ਕੋਰਟ ਵੱਲੋਂ ਉਹਨਾਂ ਦੀ ਜ਼ਮਾਨਤ ਜਿਹੜੀ ਹੈ ਉਹ ਰੱਦ ਕਰ ਦਿੱਤੀ ਗਈ ਹੈ। ਔਰ ਜਿਸ ਤੋਂ ਬਾਅਦ ਹੁਣ ਸੀਐਮ ਭਗਵੰਤ ਮਾਨ ਦਾ ਇੱਕ ਵੱਡਾ ਬਿਆਨ ਆਇਆ। ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਸੀਗਾ ਕਿ ਜਿੰਨੇ ਵੀ ਪੰਜਾਬ ਨੂੰ ਨਸ਼ਿਆਂ ਦੇ ਜ਼ਰੀਏ ਤਬਾਹ ਕੀਤਾ, ਪੰਜਾਬ ਨੂੰ ਨੁਕਸਾਨ ਪਹੁੰਚਾਇਆ ਹੈ, ਉਹਨਾਂ ਦੇ ਨਾਲ ਹੁਣ ਜਿਹੜਾ ਵਾ ਸਖਤ ਰਵੱਈਆ ਇਖਤਿਆਰ ਕੀਤਾ ਜਾਏਗਾ, ਕਿਸੇ ਕਿਸਮ ਦੀ ਨਰਮੀ ਨਹੀਂ ਕੀਤੀ ਜਾਏਗੀ। ਜੋ ਸਜ਼ਾ ਬਣਦੀ ਹੈ ਸਬੂਤਾਂ ਦੇ ਸਬੂਤਾਂ ਨੂੰ ਲੈ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ। Bikram Singh Majithia ਦੇ ਬਾਰੇ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਸਭ ਤੋਂ ਜ਼ਿਆਦਾ ਪੰਜਾਬ ਨੂੰ ਨੁਕਸਾਨ ਪਹੁੰਚਾਇਆ, ਪੰਜਾਬ ਦੀ ਜੜ੍ਹਾਂ ਵਿੱਚ ਤੇਲ ਪਾਉਣ ਵਾਲੇ ਇਹੀ ਹੈ। ਅੱਜ ਤੱਕ ਪੰਜਾਬ ਇਹਨਾਂ ਦੀ ਲਾਈ ਹੋਈ ਅੱਗ ਨਾਲ ਸੜਨ ਡਿਆ ਹੈ, ਨੌਜਵਾਨ ਜਿਹੜੇ ਆ ਚਿੱਟੇ ਨਾਲ ਖਤਮ ਹੋ ਰਹੇ ਹੈਗੇ ਆ ਤੇ ਹੁਣ ਜਿਹੜਾ ਵਾ ਇਸ ਚੀਜ਼ ਨੂੰ ਖਤਮ ਕਰਨਾ ਹੈਗਾ ਵਾ, ਪੰਜਾਬ ਨੂੰ ਨਸ਼ਿਆਂ ਤੋਂ ਪਾਕ ਕਰਨਾ ਹੈਗਾ ਵਾ। ਜੇ ਨਸ਼ਿਆਂ ਤੋਂ ਪਾਕ ਕਰਨਾ ਹੈ ਤਾਂ ਫਿਰ ਇਹਨਾਂ ਦੇ ਘਰਾਂ 'ਤੇ ਵੀ ਪੀਲਾ ਪੰਜਾ ਚੱਲੇਗਾ, ਜਿਹੜੇ ਇਹਨਾਂ ਦੇ ਮਹੱਲ ਨੁਮਾ ਘਰ ਹੈ ਉਹ ਵੀ ਢਾਏ ਜਾਣਗੇ, ਕਿਉਂਕਿ ਆਵਾਮ ਜਿਹੜੀ ਹੈ ਉਹ ਸੀਐਮ ਭਗਵੰਤ ਮਾਨ ਅੱਗੇ ਵੱਡੀ ਮੰਗ ਇਹ ਵੀ ਰੱਖਣ ਡਈ ਹੈ ਕਿ ਜਿੱਥੇ ਆਮ ਛੋਟੇ ਨਸ਼ਾ ਤਸਕਰਾਂ ਦੇ ਘਰਾਂ 'ਤੇ ਪੀਲਾ ਪੰਜਾ ਚੱਲਿਆ, ਇਹਨਾਂ ਦੇ ਘਰਾਂ 'ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ ਹੈਗਾ ਵਾ। ਨਾਲ ਹੀ ਨਾਲ ਸੀਐਮ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਜਿਹੜੇ ਉਹਨਾਂ ਦੇ ਸਾਥੀ ਹੈਗੇ ਆ, ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਹੈਗੇ ਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ, ਸਬੂਤ ਇਕੱਠੇ ਕੀਤੇ ਜਾਣਗੇ, ਉਹਨਾਂ ਨੂੰ ਵੀ ਕਟਹਿਰੇ ਦੇ ਵਿੱਚ ਲਿਆ ਜਾਏਗਾ। ਜਿਹੜਾ ਵੀ ਨਸ਼ੇ ਦਾ ਸਾਥ ਦਿੰਦਾ ਨਜ਼ਰ ਆਏਗਾ, ਕਿਸੇ ਨੂੰ ਵੀ ਮਾਫੀ ਨਹੀਂ ਦਿੱਤੀ ਜਾਏਗੀ। ਅਗਰ ਪੰਜਾਬ ਨੂੰ ਨਸ਼ਿਆਂ ਤੋਂ ਪਾਕ ਕਰਨਾ ਹੈ ਤੇ ਇਸ ਤਰ੍ਹਾਂ ਦਾ ਐਕਸ਼ਨ ਜ਼ਰੂਰੀ ਹੈਗਾ ਵਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।